ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅਸੀਂ ਸਾਕਾ ਚਮਕੌਰ ਅਨੰਦ ਸਾਹਿਬ ਤੋਂ ਗੁਰੂ ਸਤਿਗੁਰੂ ਪਾਤਸ਼ਾਹ ਜੀ ਦਾ ਕਿਲ੍ਹਾ ਛੱਡਣ ਤੋਂ ਬਾਅਦ ਜਦੋਂ ਸਰਸਾ ਤੋਂ ਹੁੰਦੇ ਹੋਏ ਪਰਿਵਾਰ ਵਿਛੋੜਾ ਸਤਿਗੁਰੂ ਚਮਕੌਰ ਦੀ ਗੜ੍ਹੀ ਵਿੱਚ ਪਹੁੰਚ ਗਏ ਅਤੇ ਚਮਕੌਰ ਦੇ ਉਸ ਗੜ੍ਹੀ ਦੇ ਅੰਦਰ ਸਤਿਗੁਰਾਂ ਦੇ ਵੱਡੇ ਲਾਲ ਜੋ ਨੇ ਉਹ ਸ਼ਹੀਦ ਹੋ ਗਏ। ਸਤਿਗੁਰਾਂ ਨੇ ਆਪਣੇ ਹੱਥੀਂ ਉਹਨਾਂ ਨੂੰ ਤੋਰਿਆ ਅਤੇ ਫਿਰ ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ, ਸਤਿਗੁਰਾਂ ਨੇ ਕਮਾਲ ਦਾ ਇਤਿਹਾਸ ਰਚਿਆ ਕਿ ਆਪਣੇ ਹੱਥੀਂ ਆਪਣੇ ਸਾਹਿਬਜ਼ਾਦਿਆਂ ਨੂੰ ਤਿਆਰ ਕਰਕੇ ਮੈਦਾਨੇ ਜੰਗ ਦੇ ਅੰਦਰ ਸਮੇਂ ਦੀ ਜ਼ਾਲਮ ਹਕੂਮਤ ਦੇ ਵਿਰੁੱਧ ਜੂਝਣ ਵਾਸਤੇ, ਧਰਮ ਦੀ ਰੱਖਿਆ ਦੇ ਵਾਸਤੇ ਉਹਨਾਂ ਨੂੰ ਮੈਦਾਨੇ ਜੰਗ ਦੇ ਅੰਦਰ ਅੱਖੀ ਆਪਣੇ ਅੱਖਾਂ ਦੇ ਸਾਹਮਣੇ ਸ਼ਹੀਦ ਹੁੰਦੇ ਦੇਖਿਆ। ਇਹ ਗੱਲ ਨਹੀਂ ਕਿ ਸਤਿਗੁਰਾਂ ਦੇ ਕੋਲ ਆਪਣੇ ਪਰਿਵਾਰ ਨੂੰ ਬਚਾਉਣ ਦਾ ਜਾਂ ਪਰਿਵਾਰ ਨੂੰ ਇਕੱਠਾ ਰੱਖਣ ਦਾ ਚਾਰਾ ਨਹੀਂ ਸੀ, ਪਰ ਸਤਿਗੁਰਾਂ ਨੇ ਸਾਡੇ ਸਾਹਮਣੇ ਇੱਕ ਸਿਧਾਂਤ ਜੋ ਸੀ ਉਹ ਪ੍ਰਗਟ ਕਰ ਦਿੱਤਾ, ਸਾਡੇ ਸਾਹਮਣੇ ਇੱਕ ਮਿਸਾਲ ਕਾਇਮ ਕਰ ਦਿੱਤੀ ਕਿ ਪੰਥ ਦੇ ਵਿੱਚ, ਪੰਥ ਦੀ ਚੜ੍ਹਦੀ ਕਲਾ ਦੇ ਵਾਸਤੇ ਹਰ ਵਿਅਕਤੀ ਦਾ, ਹਰ ਪੰਥ ਦੇ ਹਿੱਸੇ ਦਾ, ਹਰ ਗੁਰਸਿੱਖ ਦਾ ਬਰਾਬਰ ਦਾ ਹਿੱਸਾ ਹੈ। ਚਾਹੇ ਉਹਨੂੰ ਕੁਰਬਾਨੀ ਕਰਨੀ ਪਵੇ, ਉਹ ਆਪਣੇ ਕਿਸੇ ਅਹੁਦੇ ਨੂੰ, ਕਿਸੇ ਪਿਛੋਕੜ ਨੂੰ ਉਸ ਵੱਲ ਧਿਆਨ ਨਹੀਂ ਮਾਰੇਗਾ ਕਿ ਮੈਂ ਗੁਰੂ ਕਾ ਸਾਹਿਬਜ਼ਾਦਾ ਹਾਂ ਤੇ ਸ਼ਹੀਦ ਜੋ ਨੇ ਉਹ ਕੇਵਲ ਸਿੱਖਾਂ ਨੇ ਹੋਣਾ ਹੈ। ਉਹ ਆਪ ਅੱਗੇ ਖੜਾ ਹੋ ਕੇ ਜੂਝੇਗਾ, ਸ਼ਹੀਦ ਹੋ ਜਾਵੇਗਾ। ਹਾਲਾਂਕਿ ਸਤਿਗੁਰੂ ਪਾਤਸ਼ਾਹ ਜੀ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਜੰਗ ਤੋਂ ਪਹਿਲਾਂ ਤੇ ਫਿਰ ਜਦੋਂ ਜੰਗ ਸ਼ੁਰੂ ਹੋ ਗਈ, ਸਿੰਘ ਜੂਝ ਕੇ ਸ਼ਹੀਦ ਹੋ ਰਹੇ ਸਨ, ਤਾਂ ਸਿੰਘਾਂ ਨੇ ਆ ਕੇ ਬੇਨਤੀ ਕੀਤੀ, ਸਤਿਗੁਰੂ ਆਪ ਜੀ ਆਪਣੇ ਸਾਹਿਬਜ਼ਾਦਿਆਂ ਨੂੰ ਲੈ ਕੇ ਚਮਕੌਰ ਦੀ ਇਸ ਗੜ੍ਹੀ ਨੂੰ ਛੱਡ ਕੇ ਚਲੇ ਜਾਓ, ਕਿਉਂਕਿ ਹਾਕਮ ਜ਼ਾਲਮ ਇਹ ਸਮਝਦਾ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਹੀਦ ਕਰ ਦੇਵਾਂਗੇ, ਇਹਨਾਂ ਸਾਰਿਆਂ ਨੂੰ ਮਾਰ ਦੇਵਾਂਗੇ, ਇਹ ਪੰਥ ਜੋ ਹੈ ਇੱਥੇ ਇਸ ਦਾ ਅੰਤ ਹੋ ਜਾਵੇਗਾ, ਖਤਮ ਹੋ ਜਾਵੇਗਾ। ਤੁਹਾਡੀ ਜ਼ਰੂਰਤ ਹੈ ਮਨੁੱਖਤਾ ਦੇ ਭਲੇ ਦੇ ਵਾਸਤੇ, ਧਰਮ ਦੀ ਆਜ਼ਾਦੀ ਦੇ ਵਾਸਤੇ, ਪੰਥ ਦੇ ਵਾਸਤੇ ਤੁਹਾਨੂੰ ਸੰਸਾਰ ਦੇ ਵਿੱਚ ਵਿਚਰਨਾ ਹੈ। ਤਾਂ ਸਤਿਗੁਰੂ ਪਾਤਸ਼ਾਹ ਜੀ ਨੇ ਹੱਸ ਕੇ ਉਹਨਾਂ ਨੂੰ ਟਾਲਿਆ ਸੀ, ਭਈ ਕਿਹੜੇ ਸਾਹਿਬਜ਼ਾਦਿਆਂ ਦੀ ਗੱਲ ਕਰਦੇ ਹੋ, ਤੁਸੀਂ ਸਾਰੇ ਮੇਰੇ ਸਾਹਿਬਜ਼ਾਦੇ ਹੋ। ਪਰ ਜਦੋਂ ਸਤਿਗੁਰਾਂ ਨੇ ਇਸ ਗੱਲ ਨੂੰ ਨਹੀਂ ਮੰਨਿਆ, ਆਖਰ ਸਾਹਿਬਜ਼ਾਦੇ ਸ਼ਹੀਦ ਹੋ ਗਏ। ਤਾਂ ਫਿਰ ਭਾਈ ਦਇਆ ਸਿੰਘ ਜੀ ਤੇ ਭਾਈ ਧਰਮ ਸਿੰਘ ਜੀ ਜੋ ਪੰਜ ਗੁਰੂ ਕੇ ਪਿਆਰੇ ਨਾਲ ਸਨ, ਚਾਲੀ ਕੁ ਸਿੰਘ ਸਨ, ਤੇ ਗੁਰੂ ਪਾਤਸ਼ਾਹ ਜੀ ਤੇ ਨਾਲ ਸਾਹਿਬਜ਼ਾਦੇ ਸਨ, ਹੁਣ ਸਾਹਿਬਜ਼ਾਦੇ ਵੀ ਸ਼ਹੀਦ ਹੋ ਗਏ, ਗੁਰੂ ਕੇ ਕੁਝ ਸਿੰਘ ਵੀ ਸ਼ਹੀਦ ਹੋ ਗਏ। ਤਾਂ ਫਿਰ ਭਾਈ ਦਇਆ ਸਿੰਘ ਜੀ ਨੇ ਆਪਣੇ ਨਾਲ ਸਿੰਘਾਂ ਨੂੰ ਲੈ ਕੇ ਸਤਿਗੁਰਾਂ ਦੇ ਕੋਲ ਪਹੁੰਚੇ। ਸਤਿਗੁਰਾਂ ਨੂੰ ਕਹਿਣ ਲੱਗੇ, ਸਤਿਗੁਰੂ ਪਾਤਸ਼ਾਹ, ਤੁਹਾਨੂੰ ਚਮਕੌਰ ਦੀ ਗੜੀ ਛੱਡਣੀ ਹੈ, ਤੁਸੀਂ ਛੱਡ ਕੇ ਚਲੇ ਜਾਓ। ਬੇਨਤੀ ਕੀਤੀ, ਸਤਿਗੁਰੂ ਇਨਕਾਰ ਹੋ ਗਏ। ਕਹਿਣ ਲੱਗੇ, ਭਈ ਮੇਰਾ ਖਾਲਸਾ ਪੰਥ ਇੱਥੇ ਹੈ, ਮੈਂ ਨਾ ਆਪਣੀਆਂ ਸਿੱਖਾਂ ਨੂੰ ਇਸ ਮੁਸੀਬਤ ਦੇ ਵਿੱਚ ਛੱਡ ਕੇ ਆਪ ਚਮਕੌਰ ਦੀ ਗੜੀ ਨੂੰ ਛੱਡ ਕੇ ਨਹੀਂ ਜਾ ਸਕਦਾ। ਸਾਡੇ ਵਾਸਤੇ ਸਬਕ ਸੀ ਕਿ ਜਦੋਂ ਵੀ ਪੰਥ ਦੇ ਉੱਤੇ ਮੁਸੀਬਤ ਬਣੇ, ਪੰਥ ਦਾ ਕਿੰਨਾ ਵੀ ਵੱਡਾ ਕੋਈ ਆਗੂ ਕਿਉਂ ਨਾ ਹੋਵੇ, ਉਸ ਨੂੰ ਆਪਣੇ ਘਰ ਪਰਿਵਾਰ ਦੇ ਨਾਲ ਪੰਥ ਦੀ ਉਸ ਮੁਸੀਬਤ ਦੇ ਵਿੱਚ ਖੜਾ ਹੋਣਾ ਚਾਹੀਦਾ ਹੈ, ਪੰਥ ਦੇ ਵਾਸਤੇ ਜੂਝਣਾ ਚਾਹੀਦਾ ਹੈ। ਇਹ ਸਾਡੇ ਵਾਸਤੇ ਮਿਸਾਲ ਕਾਇਮ ਕਰ ਰਹੇ ਸਨ ਸਤਿਗੁਰੂ। ਤੇ ਫਿਰ ਸਿੱਖਾਂ ਨੇ ਸਤਿਗੁਰਾਂ ਨੂੰ, ਸਿੰਘਾਂ ਨੇ ਗੁਰੂ ਪੰਥ ਦੇ ਰੂਪ ਦੇ ਵਿੱਚ ਹੁਕਮ ਲਾਗੂ ਕੀਤਾ ਕਿ ਜਦੋਂ ਅੰਮ੍ਰਿਤ ਦੀ ਦਾਤ ਲਈ ਸੀ, ਇਹ ਗੱਲ ਕਹੀ ਸੀ ਕਿ ਪੰਜ ਸਿੰਘ ਜੋ ਨੇ ਇਹ ਮੇਰੇ ਗੁਰੂ ਨੇ, ਖਾਲਸਾ ਮੇਰਾ ਗੁਰੂ ਹੈ, ਮੈਂ ਇਹਨਾਂ ਦਾ ਚੇਲਾ ਹਾਂ। ਤੇ ਹੁਣ ਜਦੋਂ ਆ ਕੇ ਪਹੁੰਚੇ ਨੇ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਨੂੰ, ਸਿੰਘ ਜੋ ਨੇ ਉਹ ਹੁਕਮ ਕਰ ਰਹੇ ਨੇ ਤੇ ਕਮਾਲ ਦਾ ਹੁਕਮ ਸੀ। ਸਿੱਖ ਨਾਲ ਜਕਲੰਬ ਦੇ ਬੋਲ ਉੱਠੇ, ਹੁਣ ਕੁਝ ਸੁਣਨ ਸੁਣਾਉਣ ਦੀ ਆਗਿਆ ਨਹੀਂ। ਗੋਬਿੰਦ ਸਿੰਘ ਤੈਨੂੰ ਪੰਥ ਹੁਕਮ ਕਰਦਾ, ਇੱਥੇ ਘੜੀ ਲੰਘਾਉਣ ਦੀ ਆਗਿਆ ਨਹੀਂ। ਤੂੰ ਏ ਗੁਰੂ ਤੇ ਖਾਲਸਾ ਗੁਰੂ ਤੇਰਾ, ਇਹਦਾ ਹੁਕਮ ਪਰਤਾਉਣ ਦੀ ਆਗਿਆ ਨਹੀਂ। ਤੇਰੀ ਜਾਨ ਅਮਾਨਤ ਹੈ ਖਾਲਸੇ ਦੀ, ਇਹਨੂੰ ਅਜਾਈਂ ਗਵਾਉਣ ਦੀ ਆਗਿਆ ਨਹੀਂ। ਸੁਣਿਆ ਗੁਰੂ ਨੇ ਗੁਰੂ ਦਾ ਹੁਕਮਨਾਮਾ ਤੇ ਸੀਸ ਨਿਵਾ ਕੇ ਤੁਰ ਚਲਿਆ, ਹੱਥ ਜੋੜ ਦਿੱਤੇ, ਅੱਖਾਂ ਭਰ ਆਈਆਂ ਤੇ ਹੁਕਮ ਵਜਾ ਕੇ ਟੁਰ ਚਲਿਆ। ਗੁਰੂ ਪਿਆਰ ਵਾਲਿਓ, ਜਦੋਂ ਉਹਨਾਂ ਨੇ ਆ ਕੇ ਹੁਕਮ ਕੀਤਾ ਕਿ ਗੁਰੂ ਗੋਬਿੰਦ ਸਿੰਘ ਤੁਹਾਨੂੰ ਹੁਣ ਪੰਥ ਹੁਕਮ ਕਰਦਾ, ਤੁਸੀਂ ਇੱਥੇ ਇੱਕ ਘੜੀ ਵੀ ਨਹੀਂ ਰਹਿ ਸਕਦੇ, ਤੁਹਾਡੀ ਜਾਨ ਪੰਥ ਖਾਲਸਾ ਪੰਥ ਦੀ ਅਮਾਨਤ ਹੈ, ਇਹਨੂੰ ਅਜਾਈਂ ਗਵਾ ਨਹੀਂ ਸਕਦੇ, ਤੁਹਾਨੂੰ ਗੜੀ ਛੱਡਣੀ ਪਵੇਗੀ। ਤਾਂ ਵਿਦਵਾਨ ਲਿਖਦਾ ਹੈ, ਸਤਿਗੁਰੂ ਪਾਤਸ਼ਾਹ ਨੇ ਉਸ ਗੁਰੂ ਨੇ ਆਪਣੇ ਗੁਰੂ ਪੰਥ ਦਾ ਹੁਕਮ ਸੁਣਿਆ, ਹੱਥ ਜੋੜੇ, ਸੀਸ ਜੋ ਸੀ ਨਿਵਾ ਦਿੱਤਾ, ਅੱਖਾਂ ਦੇ ਵਿੱਚ ਆਂਸੂ ਨੇ ਤੇ ਸਤਿਗੁਰੂ ਚਮਕੌਰ ਦੀ ਗੜੀ ਨੂੰ ਛੱਡ ਰਹੇ ਨੇ। ਗੁਰੂ ਪਿਆਰ ਵਾਲਿਓ, ਆਂਸੂ ਇਸ ਕਰਕੇ ਨਹੀਂ ਕਿ ਇਸ ਗੜੀ ਦੇ ਅੰਦਰ ਮੈਂ ਆਪਣੇ ਲਖਤੇ ਜਿਗਰ ਵੱਡੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾ ਕੇ ਜਾ ਰਿਹਾ। ਅੱਜ ਆਂਸੂ ਇਸ ਕਰਕੇ ਨੇ ਕਿ ਮੇਰਾ ਪੰਥ ਮੁਸੀਬਤ ਦੇ ਵਿੱਚ ਹੈ, ਪੰਥ ਨੇ ਮੈਨੂੰ ਹੁਕਮ ਕੀਤਾ, ਮੈਂ ਪੰਥ ਨੂੰ ਛੱਡ ਕੇ ਜਾ ਰਿਹਾ। ਗੁਰੂ ਪਿਆਰ ਵਾਲਿਓ, ਚਮਕੌਰ ਦੀ ਗੜੀ ਨੂੰ ਛੱਡਦੇ ਨੇ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਤਾੜੀ ਵਜਾ ਕੇ, ਆਵਾਜ਼ ਮਾਰ ਕੇ ਸੁਨੇਹਾ ਦਿੱਤਾ, ਪੀਰੇ ਹਿੰਦ ਰਵਦ, ਹਿੰਦ ਦਾ ਪੀਰ ਜਾ ਰਿਹਾ ਹੈ। ਕਿ ਜ਼ਾਲਮ ਕਿਤੇ ਇਹ ਨਾ ਸੋਚਣ ਕਿ ਗੁਰੂ ਗੋਬਿੰਦ ਸਿੰਘ ਮੈਦਾਨੇ ਜੰਗ ਦੇ ਵਿੱਚੋਂ ਪਿੱਠ ਜੋ ਸੀ ਉਸ ਨੂੰ ਵਿਖਾ ਕੇ ਚਲੇ ਗਏ।
ਆਵਾਜ਼ ਮਾਰ ਕੇ, ਤਾੜੀ ਵਜਾ ਕੇ ਸਤਿਗੁਰੂ ਉਸ ਚਮਕੌਰ ਦੀ ਗੜੀ ਚੋਂ ਨਿਕਲੇ ਨੇ। ਅੱਜ ਆਪਣੇ ਅਕੀਦਤਮੰਦ ਸਿੱਖਾਂ ਨੂੰ ਜੂਝਣ ਦੇ ਵਾਸਤੇ ਭਾਈ ਸੰਗਤ ਸਿੰਘ ਜੀ ਦੇ ਸਿਰ ਦੇ ਉੱਤੇ ਕਲਗੀ ਪਵਾ ਕੇ, ਆਪਣੀ ਪੁਸ਼ਾਕ ਦੇ ਕੇ ਕਿ ਜੇ ਕਦੇ ਪੰਥ ਦੇ ਨਾਲੋਂ ਵਿਛੜਨ ਲਗਾ, ਆਪਣੀ ਕਲਗੀ ਵੀ ਦੇ ਚਲਿਆ ਜੇ, ਆਪਣੀ ਪੁਸ਼ਾਕ ਵੀ ਦੇ ਚਲਿਆ ਜੇ, ਆਪਣੇ ਅਕੀਦਤਮੰਦ ਸਿੱਖ ਵੀ ਸ਼ਹੀਦ ਕਰਵਾ ਚਲਿਆ ਜੇ, ਤੇ ਪੰਥ ਦੇ ਵਾਸਤੇ ਆਪਣੇ ਜਵਾਨ ਪੁੱਤਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਖਾਲਸਾ ਪੰਥ ਮੈਂ ਤੁਹਾਡੀ ਭੇਟ ਤੁਹਾਡੇ ਲਈ ਸ਼ਹੀਦ ਕਰਵਾ ਕੇ ਇਹ ਜਿਹੜੇ ਸਿੰਘ ਨੇ ਉਹਨਾਂ ਦੇ ਨਾਲ ਹੀ ਉਹਨਾਂ ਦੇ ਸਰੀਰ ਛੱਡ ਕੇ ਜਾ ਰਿਹਾ ਜੀ। ਚਮਕੌਰ ਦੀ ਗੜੀ ਚੋਂ ਸਤਿਗੁਰੂ ਨਿਕਲੇ ਨੇ। ਬੜਾ ਦਰਦਨਾਕ ਮੰਜ਼ਰ ਹੋਵੇਗਾ ਕਿ ਦੀਨ ਦੁਨੀ ਦੇ ਪਾਤਸ਼ਾਹ ਅੱਜ ਆਪਣੇ ਸਾਹਿਬਜ਼ਾਦਿਆਂ ਦੀਆਂ, ਸਿੰਘਾਂ ਦੀਆਂ ਲਾਸ਼ਾਂ ਦੇ ਕੋਲੋਂ ਲੰਘ ਰਹੇ ਨੇ, ਜਿਨ੍ਹਾਂ ਨੂੰ ਰਾਤ ਨੂੰ ਚੁੰਮ ਰਹੇ ਸਨ, ਜਿਨ੍ਹਾਂ ਦੇ ਵਾਸਤੇ ਕਹਿ ਰਹੇ ਸਨ, ਚਾਰ ਥੇ ਦੋ ਹੈ, ਸਹਿਰ ਇਹ ਵੀ ਨਾ ਹੋਂਗੇ, ਸ਼ੁਕਰ ਕਰੇਂਗੇ ਖੁਦਾ ਕਾ ਜਬ ਇਹ ਵੀ ਨਾ ਹੋਂਗੇ। ਕਿ ਘਰੋਂ ਅਨੰਦਪੁਰੋਂ ਅਸੀਂ ਨਿਕਲੇ ਸੀ, ਚਾਰ ਸਾਹਿਬਜ਼ਾਦੇ ਨਾਲ ਸਨ, ਅਕੀਦਤਮੰਦ ਸਿੱਖ ਨਾਲ ਸਨ। ਇਸ ਵੇਲੇ ਦੋ ਨੇ, ਸਵੇਰੇ ਮੇਰੇ ਕੋਲ ਇਹ ਵੀ ਦੋ ਨਹੀਂ ਹੋਣਗੇ, ਸ਼ਹੀਦ ਹੋ ਜਾਣਗੇ। ਤੇ ਉਹਨਾਂ ਨੂੰ ਛੱਡ ਕੇ ਜਦੋਂ ਚਮਕੌਰ ਦੀ ਗੜੀ ਚੋਂ ਨਿਕਲੇ ਨੇ, ਇਤਿਹਾਸਕਾਰ ਦੱਸਦੇ ਨੇ ਗੁਰੂ ਪਿਆਰ ਵਾਲਿਓ, ਥੋੜੇ ਦੂਰ ਗਏ ਤਾਂ ਫੇਰ ਦੇਖਿਆ ਭਾਈ ਦਇਆ ਸਿੰਘ ਨਾਲ ਚੱਲ ਰਹੇ ਸਨ, ਖੜਾਕ ਬੰਦ ਹੋ ਗਈ, ਆਵਾਜ਼ ਨਹੀਂ ਆ ਰਹੀ। ਤਾਂ ਜਦੋਂ ਦੇਖਿਆ ਭਾਈ ਦਇਆ ਸਿੰਘ ਜੀ ਬੈਠੇ ਹੋਏ ਨੇ, ਬਿਜਲੀ ਚਮਕੀ, ਬਰਸਾਤ ਦੇ ਦਿਨ ਸਨ, ਬੱਦਲ ਗਰਜ ਰਹੇ ਸਨ। ਤਾਂ ਉਸ ਵੇਲੇ ਬਿਜਲੀ ਚਮਕਣ ਦੇ ਨਾਲ ਦੇਖਿਆ ਬਾਬਾ ਅਜੀਤ ਸਿੰਘ ਜੀ ਦੀ ਲਾਸ਼ ਨੂੰ ਲੈ ਕੇ ਬਾਬਾ ਜੁਝਾਰ ਸਿੰਘ ਜੀ ਦੀ ਲਾਸ਼ ਦੇ ਕੋਲ ਭਾਈ ਦਇਆ ਸਿੰਘ ਜੀ ਬੈਠੇ ਹੋਏ ਨੇ, ਉਸ ਲਾਸ਼ ਨੂੰ ਨਾਲ, ਉਸ ਸਰੀਰ ਨੂੰ ਨਾਲ ਲੈ ਕੇ ਬੈਠੇ। ਵਿਦਵਾਨ ਨੇ ਬੜਾ ਸੁੰਦਰ ਕਰਕੇ ਲਿਖਿਆ, ਬੜਾ ਜੋ ਉਹਦੇ ਅੰਦਰ ਸਾਡੇ ਵਾਸਤੇ ਇੱਕ ਸੁਨੇਹਾ ਹੈ ਕਿ ਬੱਦਲਾਂ ਚੋਂ ਬਿਜਲੀ ਚਮਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ, ਦਇਆ ਸਿੰਘ ਵੱਲੇ ਨਿਗਾਹ ਗਈ ਜਾਂ ਦਾਤਾਰ ਦੀ, ਪੱਟਾਂ ਉੱਤੇ ਲੋਥ ਲੈ ਕੇ ਬੈਠਾ ਸੀ ਜੁਝਾਰ ਦੀ। ਕਹਿਣ ਲੱਗਾ, ਜ਼ਿੰਦਗੀ ਦੇ ਦਾਤਿਆ, ਸੁਨਹਿਰੀ ਤਾਜਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਸੀ ਪਾਲਿਆ, ਸਹਿਕਦਾ ਜੁਝਾਰ ਦੇਖ ਪੈਰ ਕਿਉਂ ਨਾ ਉਟਕਾ ਲਿਆ, ਇੱਕ ਵਾਰ ਚੁੱਕ ਕੇ ਤੂੰ ਸੀਨੇ ਕਿਉਂ ਨਾ ਲਾ ਲਿਆ। ਬੜੇ ਹੀ ਗਰੀਬ ਮਾਪੇ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦਾਤਾ ਕਿਹਦੇ ਪੁੱਤ ਗਏ ਨੇ। ਤਰਲੇ ਲੈ ਰਿਹਾ ਸਤਿਗੁਰੂ, ਬੜੇ ਹੀ ਗਰੀਬਾਂ ਦੇ ਪੁੱਤਰ ਹੁੰਦੇ ਨੇ ਸੰਸਾਰ 'ਚ, ਗਰੀਬ ਮਾਪੇ ਹੁੰਦੇ ਨੇ ਸੰਸਾਰ 'ਚ, ਪਰ ਦੱਸੋ ਅੱਜ ਦਿਨ ਤੱਕ ਕਫਨਾਂ ਤੋਂ ਬਗੈਰ ਕਿਹਨਾਂ ਦਾ ਪੁੱਤਰ ਸੰਸਾਰ ਦੇ ਵਿੱਚੋਂ ਗਿਆ ਹੈ? ਤੇ ਤੁਹਾਡੇ ਤਾਂ ਸਾਹਿਬਜ਼ਾਦੇ ਨੇ ਗੁਰੂ ਪਿਆਰ ਵਾਲਿਓ। ਤੇ ਕਹਿ ਰਿਹਾ ਸਤਿਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕਰ ਰਿਹਾ ਹੈ, ਕਹਿਣ ਲੱਗਾ, ਜੀ ਕਰਦਾ ਇੱਥੇ ਕੁਝ ਰਸਮ ਨਿਭਾ ਦਿਆਂ, ਨਿਭਾਈ ਦੀ ਜੋ ਆਖਰੀ ਉਹ ਰਸਮ ਨਿਭਾ ਦਿਆਂ, ਪੱਗ ਲਾ ਕੇ ਸੀਸ ਦੀ ਦੋ ਟੋਟਕੇ ਬਣਾ ਦਿਆਂ, ਅੱਧੀ ਅੱਧੀ ਦੋਵਾਂ ਦੇ ਸ਼ਰੀਰਾਂ ਉੱਤੇ ਪਾ ਦਿਆਂ। ਮੇਰੇ ਗੁਰੂ ਪਿਤਾ, ਜੇ ਕਦੇ ਹੁਕਮ ਕਰੋ, ਮੇਰਾ ਜੀ ਕਰਦਾ ਮੈਂ ਆਖਰੀ ਇੱਕ ਰਸਮ ਇਹਨਾਂ ਸਾਹਿਬਜ਼ਾਦਿਆਂ ਦੇ ਵਾਸਤੇ ਨਿਭਾ ਕੇ ਜਾਵਾਂ, ਕਿਉਂਕਿ ਗੁਰੂ ਕੇ ਸਾਹਿਬਜ਼ਾਦੇ ਸਿੰਘਾਂ ਦੇ ਵਾਸਤੇ ਅਤ ਸਤਿਕਾਰਯੋਗ ਨੇ, ਜਿਨ੍ਹਾਂ ਨੂੰ ਹੱਥੀਂ ਚਾਈਂ ਚਾਈਂ ਚੁੱਕ ਕੇ ਪਾਲਿਆ ਹੋਵੇ, ਜਵਾਨ ਕੀਤਾ ਹੋਵੇ, ਉਹਨਾਂ ਦੇ ਸਰੀਰ ਸਾਹਮਣੇ ਨੇ ਤੇ ਉਹ ਤਰਲੇ ਲੈ ਰਹੇ ਆ, ਸਤਿਗੁਰੂ ਮੈਂ ਇਹਨਾਂ ਦੇ ਸੀਸ ਦੇ ਉੱਤੇ ਆਪਣੀ ਦਸਤਾਰ ਅੱਧੀ ਅੱਧੀ ਕਰਕੇ ਪਾ ਦਿਆਂ, ਕੋਈ ਇਹ ਨਾ ਕਵੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਜੋ ਨੇ ਉਹ ਸੰਸਾਰ ਦੇ ਵਿੱਚੋਂ ਨੰਗੇ ਹੀ ਜੋ ਨੇ ਉਹ ਚਲੇ ਗਏ ਨੇ। ਗੁਰੂ ਪਿਆਰ ਵਾਲਿਓ, ਜਦੋਂ ਇਹ ਤਰਲੇ ਲੈ ਰਹੇ ਨੇ ਤਾਂ ਫੇਰ ਸਤਿਗੁਰੂ ਪਾਤਸ਼ਾਹ ਜੀ ਨੂੰ ਉਹ ਕਹਿ ਰਿਹਾ ਹੈ ਕਿ ਬੜੇ ਹੀ ਗਰੀਬ ਮਾਪੇ ਜੱਗ ਵਿੱਚ ਪਏ ਨੇ, ਕਫਨੋਂ ਬਗੈਰ ਦਾਤਾ ਕਿਹਦੇ ਪੁੱਤ ਗਏ ਨੇ। ਜੀ ਕਰਦਾ ਕੁਝ ਮੈਂ ਰਸਮ ਨਿਭਾ ਦਿਆਂ, ਨਿਭਾਈ ਦੀ ਅਖੀਰ ਜੋ ਰਸਮ ਨਿਭਾ ਦਿਆਂ, ਪੱਗ ਲਾ ਕੇ ਸੀਸ ਤੋਂ ਦੋ ਟੋਟਕੇ ਬਣਾ ਦਿਆਂ, ਅੱਧੀ ਅੱਧੀ ਦੋਵਾਂ ਦੇ ਸ਼ਰੀਰਾਂ ਉੱਤੇ ਪਾ ਦਿਆਂ। ਗੁਰੂ ਕਲਗੀਧਰ ਪਾਤਸ਼ਾਹ ਫਿਰ ਕੜਕ ਕੇ ਬੋਲੇ ਨੇ। ਸਤਿਗੁਰੂ ਕਹਿਣ ਲੱਗੇ, ਬੋਲੇ ਦਸ਼ਮੇਸ਼ ਜੀ ਅੱਗੋਂ ਲਲਕਾਰ ਕੇ, ਲੈਣਾ ਕੀ ਤੂੰ ਸਿੱਖਾ ਮੇਰੇ ਪੁੱਤਾਂ ਨੂੰ ਪਿਆਰ ਕੇ, ਵੇਖ ਹਾਂ ਨਿਗਾਹ ਜਰਾ ਮੈਦਾਨ ਵਿੱਚ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ, ਇਹਨਾਂ ਨੂੰ ਛੱਡ ਪਿਆਰ ਪੁੱਤਾਂ ਦਾ ਜਤਾ ਦਿਆਂ, ਇਹਨਾਂ ਨੂੰ ਛੱਡ ਪਿਆਰ ਪੁੱਤਾਂ ਦਾ ਜਤਾ ਦਿਆਂ, ਦਿਆ ਸਿੰਘਾ ਸਿੱਖੀ ਵਿੱਚ ਮੈਂ ਵੰਡੀ ਕਿੱਦਾਂ ਪਾ ਦਿਆਂ। ਕਹਿਣ ਲੱਗੇ, ਭਾਈ ਤੂੰ ਮੇਰੇ ਪੁੱਤਰਾਂ ਨੂੰ ਪਿਆਰ ਕਰਕੇ ਕੀ ਲੈਣਾ, ਝਾਤ ਮਾਰ ਕੇ ਦੇਖ ਇਸ ਮੈਦਾਨੇ ਜੰਗ ਦੇ ਅੰਦਰ ਕਿੰਨੇ ਸਿੰਘ ਸ਼ਹੀਦ ਹੋਏ ਨੇ, ਵੱਖ-ਵੱਖ ਪ੍ਰਾਂਤਾਂ ਤੋਂ ਆਏ ਹੋਏ ਨੇ, ਤੇ ਜੇ ਕਦੇ ਇਹਨਾਂ ਨੂੰ ਛੱਡ ਕੇ ਮੈਂ ਆਪਣੇ ਪੁੱਤਰਾਂ ਦੇ ਉੱਤੇ ਕਫਨ ਪਾ ਦਿਆਂ, ਇਹਦਾ ਮਤਲਬ ਮੈਂ ਪੰਥ ਦੇ ਵਿੱਚ ਵੰਡੀ ਪਾ ਰਿਹਾ, ਪੰਥ ਨੂੰ ਦੁਫਾੜ ਕਰ ਰਿਹਾ, ਪੰਥ ਨੂੰ ਡਿਵਾਈਡ ਕਰ ਰਿਹਾ ਹਾਂ। ਤੇ ਕਹਿਣ ਲੱਗੇ, ਦਿਆ ਸਿੰਘਾ ਬੇਸ਼ੱਕ ਜੱਗ ਮੈਨੂੰ ਜੰਗ ਦਾ ਚੋਰ ਸਮਝੇ, ਪਰ ਕੋਈ ਇਹ ਨਾ ਕਹੇ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਪੁੱਤ ਹੋਰ ਸਮਝੇ। ਕਿ ਲੋਕੀ ਭਾਵੇਂ ਮੇਰੇ ਉੱਤੇ ਜਿਹੋ ਜਿਹੀਆਂ ਮਰਜ਼ੀ ਤੁਹਮਤਾਂ ਲਾ ਲੈਣ, ਪਰ ਕੋਈ ਇਹ ਨਾ ਕਵੇ ਕਿ ਗੁਰੂ ਗੋਬਿੰਦ ਸਿੰਘ ਨੇ ਆਪਣੇ ਪੁੱਤਰ ਹੋਰ ਸਮਝੇ, ਸਿੰਘ ਜੋ ਸਨ ਹੋਰ ਸਮਝੇ। ਸੋ ਗੁਰੂ ਪਿਆਰ ਵਾਲਿਓ, ਸਤਿਗੁਰਾਂ ਨੇ ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਉੱਤੇ ਕਫਨ ਤੱਕ ਨਹੀਂ ਪਾਇਆ ਤੇ ਇਹ ਬੋਲ ਬੋਲੇ ਸਨ ਕਿ ਜਦੋਂ ਇਹਨਾਂ ਦੀਆਂ ਸਰੀਰ ਦੀਆਂ ਬੋਟੀਆਂ ਨੂੰ ਲੈ ਕੇ ਕੀੜੀਆਂ ਜ਼ਮੀਨ ਦੇ ਅੰਦਰ ਜਾਣਗੀਆਂ, ਮੇਰੇ ਪੰਥ ਦੀਆਂ ਜੜ੍ਹਾਂ ਮਜ਼ਬੂਤ ਹੋਣਗੀਆਂ, ਤੇ ਜਦੋਂ ਇਹਨਾਂ ਦੇ ਮਾਸ ਦੀਆਂ ਬੋਟੀਆਂ ਲੈ ਕੇ ਪੰਛੀ ਆਕਾਸ਼ ਵਿੱਚ ਉੱਡਣਗੇ, ਮੇਰੇ ਪੰਥ ਦੇ ਝੰਡੇ ਝੂਲਣਗੇ। ਇਤਨਾ ਮਾਣ ਤੇ ਫਖਰ ਸਤਿਗੁਰ ਪਾਤਸ਼ਾਹ ਜੀ ਨੇ ਆਪਣੇ ਪੰਥ ਦੇ ਉੱਤੇ ਕੀਤਾ। ਆਪਣੀ ਪੰਥ ਦੀ ਚੜ੍ਹਦੀ ਕਲਾ ਦੇ ਵਾਸਤੇ ਆਪਣੇ ਉਹਨਾਂ ਲਖਤੇ ਜਿਗਰਾਂ ਨੂੰ ਵਾਰਿਆ, ਅਕੀਦਤਮੰਦ ਸਿੱਖਾਂ ਨੂੰ ਵਾਰਿਆ। ਤੇ ਗੁਰੂ ਪਿਆਰ ਵਾਲਿਓ, ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਦੇ ਉੱਤੇ ਕਫਨ ਤੱਕ ਨਹੀਂ ਪਾਣ ਦਿੱਤਾ ਕਿ ਜੇ ਕਦੇ ਸਾਰਿਆਂ ਸਿੰਘਾਂ ਦੀਆਂ ਲਾਸ਼ਾਂ ਇਸ ਤਰ੍ਹਾਂ ਹੀ ਨੇ ਤਾਂ ਫੇਰ ਮੇਰੇ ਸਾਹਿਬਜ਼ਾਦਿਆਂ ਦੀਆਂ ਸ਼ਰੀਰਾਂ ਦੇ ਉੱਤੇ ਲਾਸ਼ਾਂ ਦੀ ਲੋੜ ਨਹੀਂ।
ਇਹ ਚਮਕੌਰ ਦਾ ਇਤਿਹਾਸ ਹੈ ਗੁਰੂ ਪਿਆਰ ਵਾਲਿਓ, ਜਿਸ ਚਮਕੌਰ ਦੀ ਧਰਤੀ ਦੇ ਉੱਤੇ ਉਸ ਕੱਚੀ ਗਲੀ ਦੇ ਅੰਦਰ ਸਿੱਖੀ ਨੂੰ ਪੱਕਾ ਕੀਤਾ ਜਾ ਰਿਹਾ। ਅੱਜ ਝਾਤ ਮਾਰ ਕੇ ਦੇਖੀਏ ਕਿ ਜਿੰਨਾ ਮਾਣ ਫਖਰ ਸਤਿਗੁਰਾਂ ਨੇ ਸਾਡੇ ਉੱਤੇ ਕੀਤਾ ਸੀ, ਜੋ ਸਤਿਗੁਰਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਕੀਤੀਆਂ ਨੇ, ਕੀ ਉਹਦੇ ਇਵਜ਼ ਦੇ ਵਿੱਚ, ਉਹਦੇ ਬਦਲੇ ਦੇ ਵਿੱਚ ਅਸੀਂ ਪੂਰੇ ਉਤਰ ਰਹੇ ਹਾਂ? ਅਸੀਂ ਤਾਂ ਅੱਜ ਇੱਕ ਦੂਜੇ ਦੀ ਦਸਤਾਰ ਲਾ ਰਹੇ ਹਾਂ। ਅੱਜ ਆਪਣੀ ਹੋਂਦ ਨੂੰ ਜ਼ਿੰਦਾ ਰੱਖਣ ਵਾਸਤੇ ਪੰਥ ਦੇ ਨਾਲ ਧਰੋਹ ਕਮਾਇਆ ਜਾ ਰਿਹਾ, ਪੰਥ ਦੇ ਨਾਲ ਧੋਖਾ ਕੀਤਾ ਜਾ ਰਿਹਾ। ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਰੀਕ ਪੈਦਾ ਕੀਤੇ ਜਾ ਰਹੇ। ਸ਼ਖਸੀ ਪੂਜਾ ਜੋ ਹੈ ਉਸ ਨੂੰ ਚਰਮ ਸੀਮਾ ਦੇ ਉੱਤੇ ਪੁਜਾ ਦਿੱਤਾ ਗਿਆ ਹੈ ਅਤੇ ਸ਼ਖਸੀ ਪ੍ਰਭਾਵ ਦੇ ਥੱਲੇ ਕੌਮ ਇਤਨੀ ਹੈ, ਇਤਨੀ ਹੋ ਗਈ ਹੈ ਕਿ ਰੋਜ਼ਾਨਾ ਨਵੇਂ ਤੋਂ ਨਵੇਂ ਧੜੇ ਕੇਵਲ ਤੇ ਕੇਵਲ ਸ਼ਖਸੀ ਪੂਜਾ ਅਤੇ ਸ਼ਖਸੀ ਪ੍ਰਭਾਵ ਦੇ ਅਧੀਨ ਹੋ ਰਹੇ ਨੇ। ਗਾਈ ਸਾਰੇ ਜਾ ਰਹੇ ਹਾਂ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਪਰ ਦੂਜੇ ਪਾਸੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਉਲਟ ਚੱਲਣ ਵਾਲਿਆਂ ਨੂੰ ਅਸੀਂ ਜੋ ਹੈ ਉਹ ਗੁਰੂ ਦੇ ਬਰਾਬਰ ਦਰਜੇ ਦੇਈ ਜਾ ਰਹੇ ਹਾਂ। ਗੁਰੂ ਪਿਆਰ ਵਾਲਿਓ, ਸੋਚਣਾ ਪਵੇਗਾ ਕਿ ਚਮਕੌਰ ਵਾਲੇ ਪਾਸੇ ਸਾਨੂੰ ਪਿੱਠ ਨਹੀਂ ਕਰ ਲਈ ਹੋਈ ਹੈ, ਕਿ ਚਮਕੌਰ ਵਾਲੇ ਪਾਸੇ ਸਾਡਾ ਮੂੰਹ ਹੈ, ਕਿ ਸਾਡਾ ਸਿਰ ਚਮਕੌਰ ਵਾਲੇ ਪਾਸੇ ਝੁਕ ਰਿਹਾ ਹੈ, ਜਿਹਦੇ ਸਤਿਗੁਰਾਂ ਨੇ ਆਪਣੇ ਲਖਤੇ ਜਿਗਰਾਂ ਨੂੰ ਵਾਰਿਆ ਸੀ, ਉਹਨਾਂ ਦੇ ਸਰੀਰ ਦੇ ਉੱਤੇ ਕਫਨ ਤੱਕ ਨਹੀਂ ਸਨ ਪਾਏ। ਇਸੇ ਕਰਕੇ ਗੁਰੂ ਪਿਆਰ ਵਾਲਿਓ, ਕਿਸੇ ਨੇ ਚਮਕੌਰ ਵੱਲ ਝਾਤ ਮਾਰ ਕੇ ਇਹ ਗੱਲ ਕਹੀ ਸੀ, ਇਹ ਵਹੀ ਜਾ ਹੈ ਜਹਾਂ ਚਾਲੀਸ ਤਨ ਸ਼ਹੀਦ ਹੁਏ, ਖਿਤਾਬ ਸਰਵਰੀ ਸਿੰਘੋਂ ਨੇ ਸਰ ਕਟਾ ਕੇ ਲਿਏ, ਦਿਲਾਈ ਪੰਥ ਕੋ ਸਰਬਾਜ਼ੀਓਂ ਸੇ ਸਰਦਾਰੀ, ਬਰਾਏ ਕੌਮ ਇਹ ਰੁਤਬੇ ਲਹੂ ਬਹਾ ਕੇ ਲਿਏ। ਅੱਜ ਜੇ ਕਿਤੇ ਸਾਡੀ ਸਰਦਾਰੀ ਹੈ ਉਹ ਚਮਕੌਰ ਦੇ ਕਾਰਨ ਹੈ। ਅੱਜ ਜੇ ਕਿਤੇ ਅਸੀਂ ਮਾਣ ਤੇ ਫਖਰ ਦੇ ਨਾਲ ਕਿਤੇ ਸੰਸਾਰ ਦੇ ਅੰਦਰ ਜੀ ਰਹੇ ਹਾਂ ਉਹ ਚਮਕੌਰ ਦੇ ਕਾਰਨ ਹੈ। ਜੇ ਕਿਤੇ ਅੱਜ ਪੰਥ ਦੇ ਝੰਡੇ ਬੁਲੰਦ ਨੇ ਜਾਂ ਪੰਥ ਜੇ ਕਿਤੇ ਸੰਸਾਰ ਦੇ ਅੰਦਰ ਹੈ ਨਿਰਾਲਾ ਪੰਥ, ਉਹ ਚਮਕੌਰ ਦੇ ਕਾਰਨ ਹੈ। ਨਹੀਂ ਤਾਂ ਅਸੀਂ ਦੇਖਿਆ ਹੈ ਕਿੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਮੁਸੀਬਤ ਵੇਲੇ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਲੈ ਕੇ, ਸਾਹਿਬਜ਼ਾਦਿਆਂ ਨੂੰ ਲੈ ਕੇ, ਅਕੀਦਤਮੰਦ ਸਿੱਖਾਂ ਨੂੰ ਲੈ ਕੇ ਜ਼ਾਲਮ ਜ਼ੁਲਮ ਦੇ ਸਾਹਮਣੇ ਛਾਤੀ ਤਾਣ ਕੇ ਖੜੇ ਹੋ ਕੇ ਸ਼ਹਾਦਤਾਂ ਜੋ ਸਨ ਉਹ ਪ੍ਰਵਾਨ ਕਰਵਾ ਲਈਆਂ, ਕੁਰਬਾਨ ਕਰਵਾ ਲਏ, ਪਰ ਪਿੱਛੇ ਨਹੀਂ ਹਟੇ, ਧਰਮ ਤੋਂ ਦੂਰ ਨਹੀਂ ਗਏ। ਪਰ ਦੂਜੇ ਪਾਸੇ ਦੇਖਦੇ ਆ ਜਦੋਂ ਕੌਮ ਦੇ ਉੱਤੇ ਭੀੜ ਬਣੀ, ਮੁਸੀਬਤ ਬਣੀ, ਪੰਥ ਦੇ ਵਾਸਤੇ ਆਵਾਜ਼ਾਂ ਮਾਰਨ ਵਾਲੇ, ਕੁਰਬਾਨੀ ਦੀਆਂ ਵੰਗਾਰਾਂ ਪਾਉਣ ਵਾਲਿਆਂ ਨੇ ਆਪਣੇ ਬੱਚੇ ਜੋ ਸਨ ਉਹਨਾਂ ਨੂੰ ਸੇਫ ਜ਼ੋਨ ਦੇ ਵਿੱਚ ਰੱਖ ਲਿਆ, ਕਿਤੇ ਵਿਦੇਸ਼ਾਂ ਦੀਆਂ ਧਰਤੀਆਂ ਤੇ ਭੇਜ ਦਿੱਤੇ ਪੜ੍ਹਨ ਦੇ ਬਹਾਨੇ, ਅਤੇ ਫਿਰ ਜਦੋਂ ਹਾਲਾਤ ਠੀਕ ਹੋਏ ਉਹਨਾਂ ਨੂੰ ਬੁਲਾ ਕੇ ਫੇਰ ਪੰਥ ਦੇ ਅੰਦਰ ਰਾਜਨੀਤਿਕ ਜੋ ਸੀ ਸਾਂਝ ਦੇਣ ਦੇ ਵਾਸਤੇ, ਰਾਜਨੀਤਿਕ ਅਹੁਦੇ ਤੇ ਪਦਵੀਆਂ ਦੇਣ ਵਾਸਤੇ ਉਹਨਾਂ ਨੂੰ ਵਾਪਸ ਬੁਲਾ ਲਿਆ। ਪਰ ਪੰਥ ਦੇ ਵਾਸਤੇ ਦਰਦ ਰੱਖਣ ਵਾਲੇ ਕਿਤੇ ਕਮਾਦਾਂ ਦੀਆਂ ਖੇਤਾਂ ਵਿੱਚ, ਕਿਤੇ ਦਰਿਆਵਾਂ, ਕਿਤੇ ਨਹਿਰਾਂ ਦੇ ਕੰਢਿਆਂ ਦੇ ਉੱਤੇ, ਕਿਤੇ ਗਲੀਆਂ ਤੇ ਬਾਜ਼ਾਰਾਂ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਦਿੱਤੇ ਗਏ।
ਗੁਰੂ ਪਿਆਰ ਵਾਲੇ, ਸਤਿਗੁਰਾਂ ਨੇ ਆਪਣੇ ਸਾਹਿਬਜ਼ਾਦਿਆਂ ਤੇ ਸਿੰਘਾਂ ਦੇ ਉੱਤੇ ਕਫਨ ਕਿਉਂ ਨਹੀਂ ਸਨ ਪਾਏ? ਕਿ ਆਉਣ ਵਾਲੇ ਸਮੇਂ ਦੇ ਅੰਦਰ ਹਰੀਕੇ ਪਤਨ ਦੀਆਂ ਨਹਿਰਾਂ, ਦਿੱਲੀ ਦੀਆਂ ਗਲੀਆਂ, ਕਮਾਦਾਂ ਦੀਆਂ ਖੇਤਾਂ ਅਤੇ ਥਾਂ ਥਾਂ ਦੇ ਉੱਤੇ ਜਿਨ੍ਹਾਂ ਬੇਦੋਸ਼ੀਆਂ ਨੂੰ ਝੂਠੇ ਮੁਕਾਬਲਿਆਂ 'ਚ ਮਾਰਿਆ ਜਾਵੇਗਾ, ਦਰਬਾਰ ਸਾਹਿਬ ਦੀ ਪਰਕਰਮਾ ਦੇ ਅੰਦਰ ਜਿਨ੍ਹਾਂ ਨੂੰ ਸ਼ਹੀਦ ਕੀਤਾ ਜਾਵੇਗਾ, ਉਹਨਾਂ ਨੂੰ ਕਫਨ ਕੌਣ ਦੇਵੇਗਾ? ਸੋ ਗੁਰੂ ਪਿਆਰ ਵਾਲਿਓ, ਸਤਿਗੁਰਾਂ ਨੇ ਮਹਾਨ ਕੁਰਬਾਨੀ ਕੀਤੀ। ਇਹ ਉਹ ਦਿਨ ਚੱਲ ਰਹੇ ਨੇ ਜਦੋਂ ਅੱਤ ਦੇ ਤਸੀਹੇ ਤਸ਼ੱਦਦ ਸਹਾਰਦੇ ਹੋਏ ਉਹ ਪਹਾੜ ਵਾਂਗ ਜ਼ੁਲਮ ਦੀ ਝੰਨ ਹਨੇਰੀ ਦੇ ਸਾਹਮਣੇ, ਜ਼ਾਲਮ ਦੇ ਸਾਹਮਣੇ, ਫਿਰਕਾ ਪ੍ਰਸਤ ਤਾਕਤਾਂ ਦੇ ਸਾਹਮਣੇ ਖੜੋ ਕੇ ਵੰਗਾਰ ਪਾ ਰਹੇ ਸਨ ਕਿ ਜੇ ਕਦੇ ਅਸੀਂ ਸੰਸਾਰ ਦੇ ਅੰਦਰ ਹਾਂ, ਓਨੀ ਦੇਰ ਤੱਕ ਲੜਾਂਗੇ ਜਿੰਨੀ ਦੇਰ ਤੱਕ ਸਾਡਾ ਆਖਰੀ ਸਵਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।